ਲਓ ਵੀ ਮਿੱਤਰੋ, ਗੰਡੋਏ ਆਪਣੇ ਆ ਗਏ ਬਾਹਰ, ਮੀਂਹ ਪੈ ਰਿਹਾ ਸੀ, ਪਿਕਨਿਕ ਮਨਾਉਣ ਆਏ ਹੋਏ ਨੇ। ਲਓ ਕਰ ਲਓ ਚੈੱਕ, ਆਹ ਦੇਖੋ ਜੀ, ਆਹ ਲਓ ਰਾਹ ਹੀ ਕਿੰਨੇ ਬਣਾਤੇ ਪਤੰਦਰਾਂ ਨੇ, ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ ਵੀ ਕਿੱਧਰ ਨੂੰ ਮੁੜਨਾ ਅਸੀਂ। ਆਹ ਦੇਖ ਲਓ ਰਾਹ, ਦੇਖ ਲਓ, ਚੈੱਕ ਕਰ ਲਓ ਹਨਾ, ਕਿੰਨੇ ਰਾਹ ਬਣਾਏ ਪਏ ਨੇ। ਇਹ ਲੈਂਦੇ ਆ ਪੂਰਾ ਨਜ਼ਾਰਾ ਮੀਂਹ ਦਾ। ਲਓ ਜੀ ਕਰੋ ਚੈੱਕ। ਲਓ ਪਏ ਆ ਨਾ ਜਿਵੇਂ ਨਿਊਡਲ ਹੁੰਦੇ ਆਗੇ, ਪਏ ਆ ਸੇਮੀਆਂ ਵਾਂਗ। ਇਹ ਆ ਜੀ ਅਸਲੀ ਪਹਿਚਾਣ ਮਿੱਟੀ ਦੀ, ਤੰਦਰੁਸਤ ਮਿੱਟੀ ਜ਼ਮੀਨ ਦੀ ਤੰਦਰੁਸਤ ਦੀ, ਇਹ ਹੁੰਦੀ ਆ ਅਸਲੀ ਪਹਿਚਾਣ ਦੋਸਤੋ। ਜਿੰਨਾ ਖੇਤਾਂ ਵਿੱਚ ਇਹ ਮਿਲਣਗੇ ਤੁਹਾਨੂੰ, ਉਹ ਜ਼ਮੀਨਾਂ ਵਿੱਚ ਯੂਰੀਆ ਪਾਉਣ ਦੀ ਹਨਾ, ਕੋਈ ਥੱਲੇ ਪੈਸਟੀਸਾਈਡ ਪਾਉਣ ਦੀ, ਖਤਰਨਾਕ ਦਵਾਈਆਂ ਪਾਉਣ ਦੀ ਲੋੜ ਨਹੀਂ, ਕਿਉਂਕਿ ਨਹੀਂ ਦੋਸਤੋ ਇਹ ਮਰ ਜਾਣਗੇ। ਇਹ ਬਹੁਤ ਕੰਮ ਕਰਦੇ ਆ ਇਹ। ਲਓ ਕਰ ਲਓ ਚੈੱਕ ਦੋਸਤੋ। ਤੇ ਬਾਕੀ ਦੱਸੋ ਹਨਾ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ। ਸਾਡੇ ਤਾਂ ਮੀਂਹ ਪੈ ਰਿਹਾ ਫੁੱਲ ਜੀ। 25 ਤਰੀਕ ਹੋ ਗਈ ਅੱਜ, ਸਵੇਰ ਦੇ ਵੱਜ ਗਏ 8। ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਜਾਂ ਕਿੱਥੇ ਕਿੱਥੇ ਹਟ ਗਿਆ।